ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਪੀਬੀ balachaur ਪੀਬੀਬੀ balachaur ਨੂੰ ਬਹੁਤ ਪਿਆਰ ਦੇਣ ਲੱਗੇ ਹੋ ਤੁਸੀਂ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਇੱਕ ਨਵੀਂ ਅਪਡੇਟ ਨਾਲ ਫੇਰ ਦੁਬਾਰਾ ਜੁੜੇ ਆ ਤੇ ਤੁਹਾਨੂੰ ਦੱਸਦੇ ਹਾਂ, ਅੱਜ ਸਾਡੇ ਸਰਬਜੀਤ ਭਾਜੀ ਹੁਣੀ ਸਾਨੂੰ ਦੱਸਿਆ ਸੀ ਇੱਕ ਵਾਰਡ ਨੰਬਰ ਜਿਹੜਾ ਕਿ ਪੁਰਾਣਾ ਦੋ ਆ ਤੇ ਨਵਾਂ ਹੈਗਾ ਆ ਚੌਦਾਂ। ਅੱਜ ਬਾਈ ਹੁਣਾਂ ਕੋਲ ਪਹੁੰਚੇ ਆ, ਦੇਖਦੇ ਆ। ਜਿਹੜਾ ਸਾਨੂੰ ਕਿਸੇ ਵੀਰ ਨੇ ਦੱਸਿਆ ਸੀ ਕਿ ਇੱਥੇ ਇੱਕ ਬੱਚੇ ਦੇ ਨਾ ਗੱਲ੍ਹ ਦੇ ਉੱਪਰ ਅ, ਓਮ ਦਾ ਨਿਸ਼ਾਨ ਬਣਿਆ ਹੋਇਆ ਵਾ। ਇਹ ਵੀਡੀਓ ਪਾਉਣ ਦਾ ਮਕਸਦ ਇੱਕ ਇਹ ਚੀਜ਼ ਆ ਵੀ ਦੇਖੋ, ਅੱਜ ਵੀ ਦੇਖੋ ਨਾ, ਬੱਚਿਆਂ ਦੇ ਰੂਪ 'ਚ ਪਰਮਾਤਮਾ ਆਉਂਦਾ ਹੀ ਆ, ਚਾਹੇ ਉਹ ਕਿਸੇ ਰੂਪ ਦੇ ਵਿੱਚ ਹੋਵੇ, ਕਿਸੇ ਨਿਸ਼ਾਨ ਦੇ ਵਿੱਚ ਹੋਵੇ, ਨਿਸ਼ਾਨੀ ਜ਼ਰੂਰ ਵਾਹਿਗੁਰੂ ਛੱਡਦਾ ਹੁੰਦਾ ਪਰਮਾਤਮਾ। ਸੋ ਅੱਜ ਉਹਨਾਂ ਦੇ ਫਾਦਰ ਸਾਹਿਬ ਹੁਣੀ ਨਾਲ ਆ ਤੇ ਉਹਨਾਂ ਦੀ ਭੂਆ ਜੀ ਹੁਣੀ ਨਾਲ ਆ। ਤੁਸੀਂ ਕੀ ਲੱਗਦੇ ਜੀ? ਦਾਦਾ ਜੀ ਹੁਣੀ ਨਾਲ ਆ। ਤੇ ਸ਼ਿਵਰਾਤਰੀ ਵੀ ਮੂਹਰੇ ਆ ਰਹੀ ਆ। ਤੇ ਭਾਜੀ ਕਿੰਨੀ ਕੁ ਤਰੀਕ ਦੀ ਸ਼ਿਵਰਾਤਰੀ, ਕਿੰਨੀ ਤਰੀਕ ਦੀ ਆ? ਛੱਬੀ ਤਰੀਕ ਦੀ ਸ਼ਿਵਰਾਤਰੀ ਆ ਜੀ। ਅੱਜ ਗੱਲਬਾਤ ਕਰਦੇ ਆ ਜੀ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨਾਲ। ਪਹੁੰਚੇ ਆ ਚੌਦਾਂ ਨੰਬਰ ਵਾਰਡ ਦੇ ਵਿੱਚ, ਪੁਰਾਣਾ ਜਿਹੜਾ ਹੈਗਾ ਆ ਉਹ ਦੋ ਨੰਬਰ ਵਾਰਡ ਆ। ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਜੀ, ਤੁਹਾਡਾ ਲੜਕਾ ਹੈ ਜੀ?
ਹਾਂਜੀ।
ਇਹ ਬਾਈ ਜੀ ਅਹ ਸਾਨੂੰ ਪਤਾ ਲੱਗਿਆ ਸੀ ਓਮ ਦਾ ਨਿਸ਼ਾਨ ਕਹਿੰਦੇ ਬਣਿਆ ਹੋਇਆ ਵਾ, ਗਲਤ ਹੈ ਜੀ। ਪਹਿਲਾਂ ਮੈਨੂੰ ਦਿਖਾ ਦਈਏ ਦੋਸਤਾਂ ਨੂੰ, ਸਾਰਿਆਂ ਨੂੰ ਦਿਖਾ ਦਿੰਦੇ ਆ, ਸਾਰੇ ਜਿਹੜੇ ਪਿਆਰ ਕਰਦੇ, ਤੁਸੀਂ ਦੇਖ ਸਕਦੇ ਹੋ। ਸੋ ਬਾਈ ਜੀ, ਕੋਈ ਗਲਤ ਕਮੈਂਟ ਨਾ ਕਰਿਓ, ਕਿਉਂਕਿ ਅਹ, ਅਸੀਂ ਨਹੀਂ ਚਾਹੁੰਦੇ ਕਿਸੇ ਦੀ ਕੋਈ ਬੇਅਦਬੀ ਹੋਵੇ, ਹੈ ਨਾ, ਇੱਦਾਂ ਸਹੀ ਨਹੀਂ ਲੱਗਦਾ। ਆਪਾਂ ਤਾਂ ਇੱਕ ਸ- ਮੁੱਦਾ ਆ ਕਿ ਦਿਖਾਲਣ ਦਾ ਤੁਹਾਨੂੰ ਵੀ ਇਹ ਦੇਖੋ ਨਾ, ਪਰਮਾਤਮਾ ਇਹਨਾਂ ਚੀਜ਼ਾਂ ਦੇ ਰੂਪ ਦੇ ਵਿੱਚ ਹੈਗਾ ਆ। ਤੇ ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵਿਨੋਦ ਕੁਮਾਰ ਆ ਭਾਜੀ।
ਵਿਨੋਦ ਕੁਮਾਰ, ਤੁਹਾਡੇ ਲੜਕੇ ਦਾ ਨਾਮ ਕੀ ਹੈ?
ਇਹਦਾ ਨਾਮ ਹੈਗਾ ਜੀ ਕਨਿਕਸ਼ ਚੋਪੜਾ।
ਅੱਛਾ, ਕਨਿਕਸ਼ ਚੋਪੜਾ। ਇਹ ਬਾਈ ਜੀ, ਨਿਸ਼ਾਨ ਕਿੰਨੇ ਕੁ ਦਿਨ ਹੋ ਗਏ ਇਹਨੂੰ, ਮਤਲਬ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ। ਇਹ ਭਾਜੀ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਨਿਸ਼ਾਨ ਬਣਿਆ ਹੈ।
ਅੱਛਾ ਜੀ।
ਹਾਂਜੀ।
ਅੱਛਾ ਜੀ, ਨਹੀਂ ਤੁਸੀਂ ਇਹ ਡਾਕਟਰ ਨੂੰ ਵੀ ਦਿਖਾ ਲਿਆ ਜਾਂ ਕਿ-
ਦਿਖਾ ਲਿਆ ਸੀ, ਉਹ ਕਹਿੰਦੇ ਕੁਛ ਕੋਈ ਗੱਲ ਨਹੀਂ ਹੈਗੀ।
ਹਾਂ।
ਕਹਿੰਦੇ ਠੀਕ ਹੈ, ਕੋਈ ਇਨਫੈਕਸ਼ਨ ਹੈ, ਕਹਿੰਦੇ ਮਾੜੀ ਮੋਟੀ ਹੋ ਸਕਦੀ ਹੈ, ਦਵਾਈ ਦਿੱਤੀ ਹੈ ਇਹਨੂੰ, ਕੋਈ ਕੋਈ ਫਰਕ ਨਹੀਂ, ਉਹੀ ਏਦਾਂ ਹੀ ਰਹਿ ਗਿਆ ਹੈ।
ਫਰਕ ਨਹੀਂ ਪਿਆ ਨਾ ਜੀ, ਉਹੀ ਬਸ ਏਦਾਂ ਗੱਲ ਤੇ। ਅੱਛਾ ਅੱਛਾ, ਇਸ ਚੀਜ਼ ਨੂੰ ਤੁਸੀਂ ਅ, ਫਖਰ ਮੰਨਦੇ ਆ ਜਾਂ ਪ੍ਰਮਾਤਮਾ ਵੱਲੋਂ ਦਿੱਤਾ ਤੋਹਫਾ ਮੰਨਦੇ ਜਾਂ ਕੀ ਮੰਨਦੇ?
ਹਾਂਜੀ। ਪਰਮਾਤਮਾ ਵੱਲੋਂ ਦਿੱਤਾ ਤੋਹਫਾ ਹੀ ਮੰਨਦਾ ਜੀ ਮੈਂ ਤਾਂ, ਕਿ ਅਸੀਂ ਤਾਂ ਗੌਰ ਨਹੀਂ ਕੀਤੀ। ਸਰਬਜੀਤ ਭਾਜੀ ਮਿਲੇ ਆ, ਉਹਨਾਂ ਨੇ ਦੇਖਿਆ, ਉਹ ਕਹਿੰਦੇ ਭਾਈ ਇਹ ਤਾਂ ਓਮ ਬਣਿਆ ਹੋਇਆ ਹੈ।
ਹਾਂ।
ਤੇ ਮੈਨੂੰ ਇੱਕ ਦੋ ਨੇ ਹੋਰ ਕਿਹਾ, ਪਰ ਮੈਂ ਗੌਰ ਨਹੀਂ ਕੀਤੀ।
ਅੱਛਾ ਅੱਛਾ।
ਤਾਂ ਅੱਜ ਇਹ ਆਏ ਸੀ, ਮਿਲੇ ਸੀ, ਤਾਂ ਇਹ ਕਹਿੰਦੇ ਕਿ ਭਾਜੀ ਇਹ ਤਾਂ ਓਮ ਹੈ ਬਣਿਆ ਵਾ।
ਅੱਛਾ ਜੀ। ਅੱਛਾ।
ਮੈਂ ਕਿਹਾ ਭਾਜੀ ਦੇਖੋ, ਤੁਹਾਨੂੰ ਜ਼ਿਆਦਾ ਜਾਣਕਾਰੀ ਤੁਸੀਂ ਦੇ।
ਇੱਕ ਭਾਜੀ ਤੁਸੀਂ ਮੈਨੂੰ ਅ, ਗ- ਗੱਲ ਵੀ ਕਰਦੇ ਸੀ, ਕਹਿੰਦੇ ਤੁ- ਅ, ਕੋਈ ਤੁਸੀਂ ਤੁਹਾਨੂੰ ਕੋਈ ਬਾ- ਬਾਬਾ ਮਿਲਿਆ ਸੀ, ਉਹ ਵੀ ਕੁਛ ਕਹਿ।
ਨਹੀਂ ਨਹੀਂ, ਉਹ ਭਾਜੀ ਇਹਦੇ ਜਨਮ ਤੋਂ ਪਹਿਲਾਂ ਸੀ।
ਹਾਂ, ਦੱਸਿਓ ਉਹ ਵੀ ਗੱਲਬਾਤ ਦਰਸ਼ਕਾਂ ਨਾਲ ਦੱਸ ਦਿਓ, ਕੋਈ ਗੱਲ ਨਹੀਂ।
ਹਾਂ, ਉਹ ਤਾਂ ਮੈਂ ਸਲੋ ਇੱਕ ਕਾ- ਮਾਤਾ ਦਾ ਮੰਦਿਰ ਹੈ, ਉੱਥੇ ਜਾਂਦਾ ਆਉਂਦਾ ਸੀਗਾ।
ਅੱਛਾ ਜੀ। ਅੱਛਾ ਜੀ।
ਤਾਂ ਉਹਨਾਂ ਨੇ ਮੈਨੂੰ ਇਹਦੇ ਹੋਣ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਹੀ ਦੱਸਤਾ, ਕਹਿੰਦਾ ਐਤਕੀ ਖੁਸ਼ਖਬਰੀ ਆਉਣੇ ਵਾਲੀ ਹੈ ਤੇਰੇ ਘਰ 'ਚ।
ਅੱਛਾ।
ਤਾਂ ਫਿਰ ਇਹਦਾ ਜਨਮ ਹੋਇਆ ਸੀ ਨੋਟਬੰਦੀ ਟਾਈਮ।
ਅੱਛਾ। ਬੱਲੇ।
ਹਾਂਜੀ।
ਇਹ- ਇਹਨੂੰ ਕਿੰਨਾ ਟਾਈਮ ਹੋ ਗਿਆ ਨਿਸ਼ਾਨ ਨੂੰ?
ਇਹਨੂੰ ਭਾਜੀ ਆਹੀ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਹੀ ਹੋਇਆ।
ਅੱਛਾ।
ਹਾਂ।
ਠੀਕ ਹੈ, ਠੀਕ ਹੈ। ਇਹਨਾਂ ਦੇ ਪਿੱਛੇ ਭੂਆ ਜੀ ਹੁਣੀ ਬੈਠੇ, ਭੂਆ ਜੀ ਹੁਣੀ ਆ।
ਹਾਂਜੀ।
ਇਹ ਅਹ, ਨਾ ਬੋਲਣਾ ਚਾਹੁੰਦੇ ਕੁਝ? ਹੈਂ?
ਨਹੀਂ ਜੀ, ਬਸ ਠੀਕ ਹੈ।
ਹਾਂ, ਹਾਂ।
ਤੇ ਕੁਝ ਹੋਰ ਭਾਜੀ ਕੁਝ ਕਹਿਣਾ ਚਾਹੁੰਦੇ ਆ?
ਨਹੀਂ ਭਾਜੀ।
ਸਾਡੇ ਲੋਕ ਪੀਬੀ ਵੀਹ balachaur ਦੇ ਚੈਨਲ ਨੂੰ ਬਹੁਤ ਪਿਆਰ ਕਰਦੇ ਆ ਜੀ।
ਹਾਂਜੀ।
ਇਹ ਆਪਾਂ ਇਹ ਚੀਜ਼ਾਂ ਮੂਹਰੇ ਰੱਖੀ ਦੀਆਂ ਲੋਕਾਂ ਦੇ ਮੂਹਰੇ ਵੀ ਹਾਂ ਆਹ ਚੀਜ਼ ਜਾਂ ਕਿੱਦਾਂ ਹਨਾ।
ਹਾਂਜੀ।
ਤੇ ਆਪਾਂ ਪਿਆਰ ਕਰਕੇ ਹੀ ਤੁਹਾਡੇ ਕੋਲ ਆਏ, ਸਰਬਜੀਤ ਭਾਜੀ ਕਰਕੇ ਤੁਹਾਡੇ ਕੋਲ ਆਏ ਹਾਂ।
ਮੈਂ ਕਹਿੰਦਾ ਭਾਜੀ welcome ਆ ਤੁਹਾਡਾ, ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਠੀਕ ਹੈ।
ਹਾਂ ਭਾਜੀ ਇਹਨੂੰ ਡੇਢ ਮਹੀਨੇ ਹੋਇਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੈਸੇ?
ਹਾਂ, ਡੇਢ ਮਹੀਨੇ ਦੇ ਵਿੱਚ ਵਿੱਚ।
ਡੇਢ ਮਹੀਨਾ ਹੋ ਗਿਆ। ਇਹ ਡੇਢ ਮਹੀਨੇ ਗਿਆ ਨਹੀਂ ਹਜੇ?
ਨਹੀਂ ਗਿਆ ਨਹੀਂ ਹੈਗਾ।
ਅੱਛਾ।
ਹਾਂ, ਇੱਦਾਂ ਹੀ ਹੈ ਨਿਸ਼ਾਨ।
ਡਾਕਟਰ ਕਿਆ ਕਹਿੰਦੇ?
ਡਾਕਟਰ ਦਾ ਕਹਿੰਦੇ ਇਨਫੈਕਸ਼ਨ ਹੈ ਕੋਈ ਅੰਦਰ, ਕਿ ਇਨਫੈਕਸ਼ਨ ਦੀ ਦਵਾਈ ਦਿੱਤੀ ਹੈ ਉਹਨਾਂ ਨੇ, ਉਹ ਪਿਲਾਈ ਹੈ ਇਹਨੂੰ, ਇਹਨੂੰ ਕੋਈ ਫਰਕ ਹੀ ਨਹੀਂ।
ਅੱਛਾ। ਹਾਂ। ਨਹੀਂ, ਤੁਹਾਨੂੰ ਕੀ ਲੱਗਦਾ ਵੀ ਕੀ ਹੈ ਇਹ?
ਭਾਜੀ ਹੁਣ ਦੇਖੋ ਤੁਸੀਂ, ਅਸੀਂ ਹੈ, ਹਰ ਇੱਕ ਬੰਦੇ ਨੂੰ ਜਾਂਚ ਹੁੰਦੀ ਹੈ।
ਹੂੰ।
ਹੁਣ ਸਰਬਜੀਤ ਭਾਜੀ ਸਾਡੇ ਬੜੇ ਭਾਈ ਹੈ, ਇਹਨਾਂ ਨੇ ਦੇਖਿਆ ਗੌਰ ਨਾਲ, ਕਹਿੰਦੇ ਭਾਜੀ ਇਹ ਓਮ ਹੈ, ਓਮ ਦਾ ਨਿਸ਼ਾਨ ਬਣਿਆ ਹੋਇਆ।
ਜੀ ਜੀ ਜੀ। ਅੱਛਾ। ਅੱਛਾ।
ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ। ਜੇ ਕਿਸੇ ਨੇ, ਕਿਸੇ ਭੈਣ ਨੇ, ਕਿਸੇ ਭਰਾ ਨੇ ਦੇਖਣਾ ਹੋਵੇ, ਆਪਣਾ ਵਾਰਡ ਨੰਬਰ ਦੱਸ ਦਿਓ।
ਭਾਜੀ ਸਾਡਾ ਮਢਿਆਣੀ ਰੋਡ, ਵਾਰਡ ਨੰਬਰ ਚੌਦਾਂ।
balachaur. ਅੱਛਾ। ਹਾਂਜੀ।
ਹਾਂਜੀ।
Mobile number.
Mobile number ਮੇਰਾ ਹੈਗਾ ਭਾਜੀ ਅਠਾਸੀ ਸੱਤ ਪੱਚੀ ਵੀਹ ਤਿੰਨ ਚਾਲੀ।
ਹੂੰ। ਓਕੇ।
ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਲੱਗਾ, ਬਹੁਤ ਖੁਸ਼ੀ ਹੋਈ ਆ, ਚੰਗੀ ਗੱਲ ਆ। ਚਲੋ ਮੈਂ ਤਾਂ ਇੱਦਾਂ ਦੀਆਂ ਚੀਜ਼ਾਂ ਲੈ ਕੇ ਆਉਂਦਾ ਰਹਿੰਦਾ ਹੁੰਦਾ ਮੂਹਰੇ ਲੋਕਾਂ ਦੇ, ਵਧੀਆ ਗੱਲ ਆ।
ਹੂੰ।
ਬਾਕੀ ਪਰਮਾਤਮਾ ਲੰਬੀ ਉਮਰ ਕਰੇ।
ਬਿਲਕੁਲ ਜੀ, ਬਿਲਕੁਲ, ਤੁਹਾਡੇ ਭਰਾਵਾਂ ਦੀ ਬਦੌਲਤ ਭਾਜੀ।
ਠੀਕ ਆ ਬਾਈ ਜੀ, ਧੰਨਵਾਦ ਜੀ, ਧੰਨਵਾਦ।
ਠੀਕ ਹੈ।